ਪੰਜਾਬ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੂੰ ਕਾਂਗਰਸ ਨੇ ਬੀਤੇ ਦਿਨੀ ਕਰਾਰਾ ਝਟਕਾ ਦਿੱਤਾ ਸੀ। ਉਹ ਬੀਤੇ ਕਈ ਦਿਨ ਤੋਂ ਦਿੱਲੀ ਜਾ ਕੇ ਚੋਣ ਪ੍ਰਚਾਰ ਕਰਨ ਦੀਆਂ ਗੱਲਾਂ ਕਰਦੇ ਸਨ, ਪਰ ਸਟਾਰ ਪ੍ਰਚਾਰਕਾਂ ਦੀ ਸੂਚੀ ਵਿੱਚੋਂ ਉਹਨਾਂ ਨੂੰ ਬਾਹਰ ਰੱਖ ਦਿੱਤਾ ਸੀ। ਪਰ ਹੁਣ ਬਾਜਵਾ ਨੇ ਪੰਜਾਬ ਦੇ ਵਿੱਚ ਕੁਝ ਸਰਗਰਮੀਆਂ ਵਧਾਈਆਂ ਨੇ। ਉਹਨਾਂ ਨੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਤੇ ਕੁਝ ਸਵਾਲ ਚੁੱਕੇ ਨੇ। ਦਰਅਸਲ ਬੀਤੇ ਦਿਨੀ ਬਟਾਲਾ ਨੇੜਲੇ ਪਿੰਡ ਜੈਂਤੀਪੁਰ ਦੇ ਵਿੱਚ ਸ਼ਰਾਬ ਦੇ ਇੱਕ ਕਾਰੋਬਾਰੀ ਅਤੇ ਕਾਂਗਰਸੀ ਆਗੂ ਐਡਵੋਕੇਟ ਅਮਨਦੀਪ ਜੈਂਤੀਪੁਰੀਆ ਦੇ ਘਰ ਦੇ ਬਾਹਰ ਇੱਕ ਬੰਬ ਸੁੱਟ ਦਿੱਤਾ ਗਿਆ ਸੀ, ਜਿਸ ਦੀ ਜ਼ਿੰਮੇਵਾਰੀ ਇੱਕ ਅੱਤਵਾਦੀ ਗਰੁੱਪ ਦੇ ਵੱਲੋਂ ਵੀ ਲਈ ਗਈ ਸੀ। ਹਾਲਾਂਕਿ ਉਸ ਮਾਮਲੇ ਵਿੱਚ ਕੋਈ ਨੁਕਸਾਨ ਤਾਂ ਨਹੀਂ ਸੀ ਹੋਇਆ, ਪਰ ਮੌਕੇ ਤੇ ਪਹੁੰਚੇ ਪੁਲਿਸ ਉੱਚ ਅਧਿਕਾਰੀਆਂ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ, ਪਰ ਕਈ ਦਿਨ ਬੀਤ ਜਾਣ ਦੇ ਬਾਵਜੂਦ ਹਾਲੇ ਪੁਲਿਸ ਗ੍ਰਿਫਤ ਵਿੱਚ ਕੋਈ ਵਿਅਕਤੀ ਆਇਆ ਨਹੀਂ। ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਸੇ ਘਟਨਾ ਨੂੰ ਆਧਾਰ ਬਣਾ ਕੇ ਕੁਝ ਸਵਾਲ ਅਮਨ ਕਾਨੂੰਨ ਤੇ ਚੁੱਕ ਦਿੱਤੇ ਗਏ ਨੇ। ਅਮਨ ਜੈਂਤੀਪੁਰੀਆ ਦੇ ਘਰ ਉਹ ਪਹੁੰਚੇ ਹੋਏ ਸੀ ਅਤੇ ਉੱਥੇ ਉਹ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਸੀ ਅਤੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਇਸ ਮਾਮਲੇ ਨੂੰ ਲੈ ਕੇ ਕੁਝ ਤਿੱਖੇ ਨਿਸ਼ਾਨੇ ਵਿੰਨੇ ਨੇ।
ਕਾਂਗਰਸ ਨੇ ਆਪਣੇ ਬਹੁਤ ਵੱਡੇ ਪੈਮਾਨੇ ਤੇ ਕੁਰਬਾਨੀਆਂ ਦੇ ਕੇ ਆਪਣੇ ਕਾਡਰਸ ਦੀਆਂ, ਪੁਲਿਸ ਦੀਆਂ ਵੀ ਹੋਈਆਂ ਉਹਦੇ 'ਚ, ਤੇ ਪੰਜਾਬ ਨੂੰ ਅਸੀਂ ਫੇਰ ਸ਼ਾਂਤ ਕੀਤਾ ਸੀ। ਅਨਫੋਰਚੂਨਟਲੀ ਜਿੱਦਣ ਦਾ ਇਹ ਭਗਵੰਤ ਮਾਨ ਆਇਆ, ਇੱਕੋ ਬਦਲਾਅ ਆਇਆ ਕਿ ਜਿਹੜੇ ਲੋਕ ਸੁਰੱਖਿਆ ਨਾਲ ਘਰਾਂ 'ਚ ਸੌਂਦੇ ਸੀ, ਉਹ ਹੁਣ ਕੋਈ ਰਾਤ ਬੰਦਾ ਡਰਦਾ ਆਪਣੇ ਘਰ 'ਚ ਵੀ ਨਹੀਂ ਕਿਸੇ ਨੂੰ ਪਤਾ ਕਿ ਮੈਂ ਸੁਰੱਖਿਅਤ ਆਇਆ ਕਿ ਮੈਨੂੰ, ਕਿਉਂਕਿ ਅਸੀਂ ਤੇ ਟੈਰਰਿਜ਼ਮ ਦਾ ਦੌਰ ਵੀ ਵੇਖਿਆ, ਇਸ ਪਰਿਵਾਰ ਨੇ ਵੀ ਝੱਲਿਆ ਤੇ ਅਸੀਂ ਵੀ ਝੱਲਿਆ। ਸਾਨੂੰ ਤੇ ਉਹੀ ਹਾਲਾਤ ਨਜ਼ਰ ਆਣੇ ਸ਼ੁਰੂ ਹੋ ਗਏ ਕਿ ਨਾ ਇੱਥੇ ਕੋਈ ਸਾਡੀ ਧੀ, ਨਾ ਕੋਈ ਮਾਂ, ਨਾ ਕੋਈ ਸਾਡੀ ਭੈਣ ਸੁਰੱਖਿਅਤ। ਕੋਈ ਪਰਸ ਲੈ ਕੇ ਜਾਂਦੀ ਤੇ ਪਰਸ ਖੋਹ ਕੇ ਲੈ ਜਾਂਦੇ, ਕੋਈ ਚੇਨੀ ਪਾ ਕੇ ਜਾਂਦੀ ਤੇ ਚੇਨੀ ਗਲੇ ਚੋਂ ਖਾ ਲੈਂਦੇ ਖੋਹ ਲੈਂਦੇ ਨੇ, ਕੋਈ ਵਾਲੀਆਂ ਪਾਉਂਦੀ ਤੇ ਵਾਲੀਆਂ ਖੋਹ ਲੈਂਦੇ ਨੇ। ਬੁਰਾ ਹਾਲ ਹੈ ਨਸ਼ੇ ਦਾ। ਮੇਰਾ ਖਿਆਲ ਹਰ ਤੀਜਾ ਘਰ ਪੰਜਾਬ 'ਚ, ਹਰ ਤੀਜਾ ਘਰ, ਜੇ ਮੈਂ ਗਲਤ ਨਹੀਂ ਹੋਵਾਂਗਾ, ਇਹ ਇਸ ਨਸ਼ੇ ਦੇ ਚੱਕਰ ਦੇ ਵਿੱਚ ਅੱਜ ਸਾਡੇ ਨੌਜਵਾਨ ਬੱਚੇ ਜਿਹੜੇ ਨੇ ਉਹ ਇਹਦੇ ਵਿੱਚ ਹਰ ਘਰ ਪ੍ਰਭਾਵਿਤ ਹੋ ਗਏ। ਦੱਸੋ, ਜਿੱਥੇ ਨੌਜਵਾਨੀ ਪ੍ਰਭਾਵਿਤ ਇੰਨੇ ਵੱਡੇ ਲੈਵਲ ਤੇ ਹੋ ਗਈ ਹੈ, ਇੱਕ ਪਾਸੇ ਜੋ ਪੜ੍ਹਿਆ ਲਿਖਿਆ ਸੀ, ਚੰਗੀ ਪਨੀਰੀ ਸੀ ਪੰਜਾਬ ਦੀ, ਉਹ ਬਾਹਰਲੇ ਮੁਲਕਾਂ 'ਚ, ਜਿਹੜੇ ਰਹਿ ਗਏ ਨੇ ਉਹਨਾਂ ਨੂੰ ਸੁਰੱਖਿਆ ਕੋਈ ਨਹੀਂ। ਤੋ ਇਸ ਗੱਲ ਬਾਰੇ ਸਾਨੂੰ ਬਹੁਤ ਵੱਡੀ ਚਿੰਤਾ ਹੈ। ਐਂਡ ਵਿਸ਼ੇਸ਼ ਤੌਰ 'ਤੇ ਜਿਹੜੀ ਬਾਰਡਰ ਦੀ ਬੈਲਟ, ਇਹ ਟੈਰਰਿਜ਼ਮ ਵੇਲੇ ਵੀ ਸਾਰਿਆਂ ਨਾਲੋਂ ਵੱਧ ਇੱਧਰ ਹੀ ਜ਼ੋਰ ਸੀ ਇਸ ਗੱਲ ਦਾ। ਹੁਣ ਇਹਦੇ ਵਿੱਚ ਜੁਆਇੰਟ ਰਿਸਪੌਂਸਿਬਿਲਿਟੀ ਆਮ ਆਦਮੀ ਪਾਰਟੀ ਦੀ, ਭਗਵੰਤ ਦੀ ਤੇ ਸੈਂਟਰਲ ਗਵਰਨਮੈਂਟ, ਕਿਉਂਕਿ ਕੰਡੇ ਦੀ ਤਾਰ ਤੋਂ ਜੇ ਵੇਖੀਏ ਤੇ ਆ ਜਿਹੜਾ ਤੁਹਾਡਾ ਪਿੰਡ ਹੈ ਜਿੱਥੇ ਅੱਜ ਅਸੀਂ ਜੈਂਤੀਪੁਰ ਬੈਠੇ ਆ, ਪੰਜਾਹ ਕਿਲੋਮੀਟਰ ਤੱਕ ਜਿੰਨੀ ਬਾਰਡਰ ਬੈਲਟ ਆਲਮੋਸਟ ਪੰਜਾਹ ਕਿਲੋਮੀਟਰ ਚ ਆ ਜਾਂਦੀ, ਉੱਥੇ ਬਾਰਡਰ ਸਿਕਿਉਰਿਟੀ ਫੋਰਸ ਇਹਦੇ ਤੇ ਸਰਵੇਲੈਂਸ ਕਰਨੀ ਚਾਹੀਦੀ, ਆਪਰੇਸ਼ਨ ਕਰਨਾ ਚਾਹੀਦਾ। ਮਾੜੇ ਅਨਸਰ, ਮੇਰਾ ਤਾਂ ਫੇਰ ਮੰਨਣਾ ਇਹ ਹੈ ਕਿ ਬਕਾਇਦਾ ਤੌਰ ਪੁਲਿਸ ਫੋਰਸ ਜੇ ਇਮਾਨਦਾਰੀ ਨਾਲ ਕੰਮ ਕਰੇ, ਇਹਨਾਂ ਨੂੰ ਇੱਕ ਇੱਕ ਬੰਦੇ ਦਾ ਪਤਾ।
ਤੇ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ, ਸਾਰੀ ਪੋਲੀਟੀਕਲ ਜਮਾਤਾਂ ਨੂੰ ਵੀ ਕਰੂੰਗਾ, ਸਾਰੇ ਪੋਲੀਟੀਕਲ ਲੀਡਰਸ ਨੂੰ ਵੀ ਕਰਾਂਗਾ ਕਿ ਜੋ ਅੱਤਵਾਦ ਦੇ ਵੇਲੇ ਹਾਲਾਤ ਸੀ, ਉਹ ਹਾਲਾਤ ਆਹਿਸਤਾ ਆਹਿਸਤਾ ਬਣਦੇ ਜਾ ਰਹੇ। ਉਦੋਂ ਵੀ ਬਹੁਤ ਭਾਰੀ ਨੁਕਸਾਨ ਹੋਇਆ, ਪੈਂਤੀ ਹਜ਼ਾਰ ਤੋਂ ਵੱਧ ਪੰਜਾਬੀ ਜਿਹੜਾ ਉਹ ਪੰਦਰਾਂ ਸਾਲ 'ਚ ਸ਼ਿਕਾਰ ਹੋਇਆ ਤੇ ਅੱਜ ਦੇ ਦਿਨ ਤੱਕ ਅਸੀਂ ਆਰਥਿਕ ਤੌਰ ਤੇ ਪੈਰਾਂ ਤੇ ਨਹੀਂ ਆ ਸਕੇ। ਜਦੋਂ ਅੱਤਵਾਦ ਸ਼ੁਰੂ ਹੁੰਦਾ ਉੱਨੀ ਸੌ ਅਠੱਤਰ 'ਚ, ਉਦੋਂ ਤੱਕ ਪੰਜਾਬ ਇੱਕ ਨੰਬਰ ਦਾ ਆਰਥਿਕ ਤੌਰ ਤੇ ਇੱਕ ਨੰਬਰ ਦਾ ਸੂਬਾ ਸੀ ਹਿੰਦੁਸਤਾਨ 'ਚ। ਪਰ ਕੈਪੀਟਾ ਇਨਕਮ ਸਾਰਿਆਂ ਨਾਲੋਂ ਨੰਬਰ ਵਨ। ਜੇ ਕੋਈ ਡਾਟਾ ਚੈੱਕ ਕਰੇ, ਉੱਨੀ ਸੌ ਅਠੱਤਰ ਤੱਕ ਸਾਡੇ ਤੇ ਕਰਜ਼ਾ ਸਾਰਾ ਹਜ਼ਾਰ ਕੇ ਦੋ ਹਜ਼ਾਰ ਕਰੋੜ ਦਾ ਸੀ, ਨਿਰਾ ਹਜ਼ਾਰ ਤੋਂ ਦੋ ਹਜ਼ਾਰ ਕਰੋੜ, almost revenue surplus surplus state ਸੀ, ਹਾਈਐਸਟ ਪਰ ਕੈਪੀਟਾ ਇਨਕਮ ਸੀ, ਨੌਜਵਾਨਾਂ ਕੋਲ ਕੰਮ ਹੈ ਸੀ। ਜੇ ਉਹ ਪੀਰੀਅਡ ਪੰਦਰਾਂ ਸਾਲ ਦਾ ਨਾਂ ਦਾ, ਮੇਰਾ ਮੰਨਣਾ ਹੈ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਰਾਜਪੁਰੇ ਤੱਕ ਅੱਜ ਸਾਰਾ ਜੀਟੀ ਰੋਡ ਤੇ ਇੱਕ ਸ਼ਹਿਰ ਹੋਣਾ ਸੀ। ਬਹੁਤ ਵੱਡੀ ਸਾਡੇ ਸਮਾਲ ਸਕੇਲ ਤੇ ਮੀਡੀਅਮ ਸਕੇਲ ਇੰਡਸਟਰੀ ਇੰਨੀ ਕੁ ਪੰਜਾਬ ਚ ਆ ਰਹੀ ਸੀ, ਨਜ਼ਰ ਲੱਗੀ ਪੰਜਾਬ ਨੂੰ। ਹੁਣ ਸੇਮ ਸਿਚੁਏਸ਼ਨ ਹੈ ਕਿ ਆਰਥਿਕ ਤੌਰ ਤੇ ਅਸੀਂ ਕਮਜ਼ੋਰ ਰਹੇ ਹਾਂ। ਇਸ ਟਾਈਮ ਕਰਜ਼ਾ ਸਾਡਾ ਤਿੰਨ ਲੱਖ ਸੱਤਰ ਹਜ਼ਾਰ ਕਰੋੜ ਦਾ ਹੋ ਗਿਆ, ਜਿਹੜਾ ਕਿਸੇ ਟਾਈਮ ਉਦੋਂ ਹਜ਼ਾਰ ਤੋਂ ਦੋ ਹਜ਼ਾਰ ਕਰੋੜ ਦਾ ਸੀ। ਅਠਾਰ੍ਹਵੇਂ ਨੰਬਰ ਤੇ ਪਰ ਪਰ ਕੈਪੀਟਾ ਇਨਕਮ 'ਚ ਪੰਜਾਬ ਚਲਾ ਗਿਆ। ਅਸੀਂ ਅੱਜ ਹਰਿਆਣੇ ਤੇ ਹਿਮਾਚਲ ਤੋਂ ਕਿਤੇ ਪਿੱਛੇ ਚਲੇ ਗਏ। ਭਾਵੇਂ ਤੁਸੀਂ ਐਜੂਕੇਸ਼ਨਲ ਫੈਸਿਲਿਟੀਜ਼ ਵੇਖ ਲਓ, ਭਾਵੇਂ ਤੁਸੀਂ ਹੈਲਥ ਫੈਸਿਲਿਟੀਜ਼ ਵੇਖ ਲਓ, ਤੇ ਲਾਅ ਐਂਡ ਆਰਡਰ ਦੀ ਤੇ ਗੱਲ ਹੀ ਛੱਡ ਲਓ। ਅੱਜ ਕੋਈ ਇੱਥੇ ਕਾਰੋਬਾਰ ਹੈ ਨਹੀਂ। ਸਾਡਾ ਜੇ ਬਾਰਡਰ ਖੁੱਲਿਆ ਹੋਏ ਸੈਂਟਰਲ ਏਸ਼ੀਆ ਦਾ, ਤੇ ਅੰਮ੍ਰਿਤਸਰ ਸਾਹਿਬ ਜਾਂ ਬਾਰਡਰ ਦੀ ਸਾਰੀ ਬੈਲਟ ਤੋਂ ਕੋਈ ਨਾ ਕੋਈ ਨੌਜਵਾਨਾਂ ਕੋਲ ਕੰਮ ਹੁੰਦਾ, ਕਿਸਾਨਾਂ ਕੋਲ ਵੀ ਕੰਮ ਹੁੰਦਾ, ਤੁਹਾਡੀਆਂ ਫੈਕਟਰੀਆਂ ਵਾਲਿਆਂ ਕੋਲ ਵੀ ਕੋਈ ਕੰਮ ਹੁੰਦਾ। ਇੰਨੀ ਜ਼ਿਆਦਾ ਡਿਮਾਂਡ ਹੈ ਅਕ੍ਰੋਸ ਦੀ ਬਾਰਡਰ। ਮੈਂ ਸਾਰੇ ਸੈਂਟਰਲ ਏਸ਼ੀਆ ਦੀ ਗੱਲ ਕਰਨਾ, ਕਿਉਂਕਿ ਇਹ ਟਰਕੀ ਤੋਂ ਬਾਅਦ ਫਿਰ ਸਾਰਾ ਯੂਰਪ ਸ਼ੁਰੂ ਹੋ ਜਾਂਦਾ ਹੈ। ਸਾਰਿਆਂ ਨੂੰ ਇਹਦਾ ਤਰੀਕਾ ਹੀ ਇਹ ਹੈ। ਬਟ ਇਹਦੇ ਵਿੱਚ ਸਾਡੇ ਜਿਹੜੇ ਨੀਰੋ ਸਾਹਿਬ ਨੇ, ਉਹ ਸੁੱਤੇ ਨੇ। ਉਹ ਕਹਿੰਦੇ ਜੋ ਰੋਮ ਜਲ ਰਿਹਾ ਸੀ, ਨੀਰੋ ਬਾਂਸਰੀ ਵਜਾ ਰਿਹਾ ਸੀ। ਪੰਜਾਬ ਜਲ ਰਿਹਾ ਤੇ ਭਗਵੰਤ ਮਾਨ ਜੀ ਆਪ ਦੀਆਂ ਵੋਟਾਂ ਮੰਗਣ ਦਿੱਲੀ ਗਏ ਨੇ। ਤੁਸੀਂ ਵੇਖੋ ਸਹੀ ਬਦਕਿਸਮਤੀ ਪੰਜਾਬ ਦੀ। ਮੈਂ ਪੰਜਾਬ ਦੇ ਲੋਕਾਂ ਤੋਂ ਇਹੀ ਡਿਮਾਂਡ ਕਰ ਰਿਹਾ ਕਿ ਆਪਾਂ ਕਿਹੜੇ ਕੰਮ ਨੂੰ ਇਹਨਾਂ ਨੂੰ ਲੈ ਕੇ ਆਏ ਸੀ, ਕਿਹੜਾ ਬਦਲਾਅ ਇਹ ਕਹਿੰਦੇ ਸੀ ਤੁਹਾਡਾ ਲੈ ਕੇ ਆਵਾਂਗੇ। ਮੇਰੀ ਅੱਜ ਵੀ ਹੁਣੇ ਡਾਇਰੈਕਟਰ ਜਨਰਲ ਪੁਲਿਸ ਨਾਲ ਵੀ ਗੱਲ ਹੋਈ ਹੈ। ਮੈਂ ਉਹਨਾਂ ਨੂੰ ਵੀ ਇਹ ਗੱਲ ਕਹੀ ਕਿ ਇਹਨਾਂ ਦੀ ਜਿਹੜੀ ਪਰਸਨਲ ਸਿਕਿਉਰਿਟੀ, ਉਹਨੂੰ ਵੀ ਸਾਰਾ ਕੁਝ ਧਿਆਨ 'ਚ ਕੀਤਾ ਜਾਏ, ਸਾਰੇ ਪਿੰਡ ਦੀ ਸਿਕਿਉਰਿਟੀ ਤੇ ਇਸ ਏਰੀਏ ਦੀ ਸਿਕਿਉਰਿਟੀ ਨੂੰ ਵੀ ਅਪਗ੍ਰੇਡ ਕੀਤਾ ਜਾਏ। ਤੇ ਕੋਆਰਡੀਨੇਸ਼ਨ ਮੈਂ ਇੱਕ ਵਾਰ ਫੇਰ ਇਹਨਾਂ ਨੂੰ ਕਹੂੰਗਾ, ਬੀਐਸਐਫ ਤੇ ਇਹਨਾਂ ਦੀ ਜਿਹੜੀਆਂ ਸਾਡੀਆਂ ਪੰਜਾਬ ਪੁਲਿਸ ਨੇ, ਇਹਨਾਂ ਨੂੰ ਕੋਆਰਡੀਨੇਸ਼ਨ ਦੇ ਵਿੱਚ ਚੱਲਣਾ ਪਏਗਾ ਜੇ ਦੇਸ਼ ਦੀ ਅਸੀਂ ਸੁਰੱਖਿਆ ਚਾਹੁੰਦੇ ਹਾਂ, ਕਿਉਂਕਿ ਅਸੀਂ ਇੰਟਰਨੈਸ਼ਨਲ ਬਾਰਡਰ ਤੇ ਹਾਂ। ਪੰਜਾਬ ਦਾ ਬਾਰਡਰ ਸੁਰੱਖਿਅਤ ਰੱਖਣਾ ਬਹੁਤ ਜ਼ਰੂਰੀ ਹੈ। ਇਹਦੀ ਗੰਭੀਰਤਾ ਨੂੰ ਵਿਚਾਰ ਕਰਦੇ ਹੋਏ ਜਿਹੜੀ ਮਿਨਿਸਟਰੀ ਆਫ ਹੋਮ ਅਫੇਅਰਸ ਉਹਨੂੰ ਵੀ ਬਹੁਤ ਜ਼ਿਆਦਾ ਗੰਭੀਰਤਾ ਨਾਲ ਕਸ਼ਮੀਰ ਤੇ ਪੰਜਾਬ ਵੱਲ ਧਿਆਨ ਦੇਣ ਦੀ ਲੋੜ ਹੈ। ਮਿਹਰਬਾਨੀ।
ਬਾਜਵਾ ਸਾਹਿਬ।
ਅੱਛਾ, ਇੱਕ ਮਿੰਟ ਨਾ, ਇਹ ਜਿਹੜੇ ਅਟੈਕ ਹੋ ਰਹੇ ਨੇ ਪਿਛਲੇ ਦਿਨਾਂ ਤੋਂ, ਗ੍ਰਨੇਡ ਅਟੈਕਸ ਪੁਲਿਸ ਤੇ ਚੌਕੀਆਂ, ਹੂੰ
ਹੰਡਰਡ ਪਰਸੈਂਟ ਜੀ, ਹੰਡਰਡ ਪਰਸੈਂਟ। ਤੁਸੀਂ ਮੈਨੂੰ ਦੱਸੋ, ਜਦੋਂ ਇੱਥੇ ਅੱਤਵਾਦ ਦਾ ਦੌਰ ਸੀ, ਉਦੋਂ ਵੀ ਇੱਥੇ ਜਿਹੜੀ ਐਂਟੀ ਨੈਸ਼ਨਲ ਫੋਰਸਸ ਸੀ ਅਕ੍ਰੋਸ ਦੀ ਬਾਰਡਰ, ਉਦੋਂ ਉਦੋਂ ਵੀ ਉਦੋਂ ਵੀ ਉਹ ਪੂਰੀਆਂ ਐਕਟਿਵ ਸੀ।
ਇਸੇ ਤਰ੍ਹਾਂ ਹੀ ਸ਼ੁਰੂਆਤ ਹੋਈ।
ਉਸ ਇਸ ਤਰ੍ਹਾਂ ਹੀ ਸ਼ੁਰੂਆਤ ਹੋਈ ਸੀ। ਹੁਣ ਤੇ ਉਸ ਤੋਂ ਵੱਧ ਆ ਰਿਹਾ ਜੀ।
ਹੂੰ
ਉਹ ਤੇ ਪੰਦਰਾਂ ਸਾਲਾਂ 'ਚ ਅਖੀਰ ਦੇ ਉੱਤੇ ਵੈਪਨ ਐ ਆਣਾ ਸ਼ੁਰੂ ਹੋਇਆ ਸੀ, ਇੱਥੇ ਤੇ ਸ਼ੁਰੂ 'ਚ ਹੀ ਕੰਮ ਹੋ ਗਿਆ ਜੀ।
ਇਹਦਾ ਮਤਲਬ ਆਤੰਕਵਾਦ ਦੁਬਾਰਾ ਸ਼ੁਰੂ ਹੋ ਸਕਦਾ।
ਵੇਖੋ, ਇੱਥੇ ਤੁਸੀਂ ਮੈਨੂੰ ਤੁਸੀਂ ਮੈਨੂੰ ਇੱਕ ਗੱਲ ਦੀ ਤੁਸੀਂ ਤੁਸੀਂ ਵੇਖੋ, ਚੀਫ ਮਿਨਿਸਟਰ ਪੰਜਾਬ ਖੁਦ ਬਿਆਨ ਦਿੰਦਾ ਕਿ ਮੈਨੂੰ ਛੇ ਸੌ ਕਰੋੜ ਰੁਪਈਆ ਚਾਹੀਦਾ ਸੈਂਟਰ ਤੋਂ, so that anti drone equipment ਸਾਡੇ ਕੋਲ ਅੱਸੀ ਪਰਸੈਂਟ ਪੰਜਾਬ ਦੇ ਬਾਰਡਰਸ ਤੇ, ਅਸੀਂ ਜੇ ਡਰੋਨ ਉਧਰੋਂ ਆਏ ਤੇ ਉਹਨੂੰ ਕਾਬੂ ਕਰਨ ਤੇ ਉਹਨੂੰ ਅਸੀਂ ਤਬਾਹ ਕਰਨ ਦੇ ਵਿੱਚ ਸਾਡੇ ਕੋਲ ਕੋਈ ਫੈਸਿਲਿਟੀ ਹੈ ਨਹੀਂ। ਤੇ ਮੈਂ ਉਦੋਂ ਹੀ ਕਿਹਾ ਸੀ, ਭਗਵੰਤ ਮਾਨ ਜੀ, ਤੁਸੀਂ ਹੋਮ ਮਿਨਿਸਟਰ ਵੀ ਹੋ, ਹਜ਼ਾਰ ਕਰੋੜ ਰੁਪਈਆ ਤੇ ਤੁਸੀਂ ਆਪਣੀ ਮਸ਼ਹੂਰੀਆਂ ਤੇ ਲਾਉਂਦੇ ਹੋ। ਜੇ ਤੁਹਾਡੀ ਸਰਕਾਰ ਦੀ ਪ੍ਰਾਇੋਰਟੀ ਹੋਏ, ਹੋਮ ਮਿਨਿਸਟਰੀ ਤੁਹਾਨੂੰ ਕਦੋਂ ਘੱਲੇ ਨਾ ਘੱਲੇ, ਤੁਸੀਂ ਛੇ ਸੌ ਕਰੋੜ ਰੁਪਈਆ ਇੱਥੇ ਦਿਓ। ਤੁਹਾਡੀ ਪ੍ਰਾਇੋਰਟੀ ਹੈ ਨਹੀਂ। ਤੁਹਾਡੀ ਪ੍ਰਾਇੋਰਟੀ ਹਰ ਏਅਰਪੋਰਟ ਤੇ, ਹਰ ਬੱਸ ਸਟੈਂਡ ਤੇ, ਹਰ ਰੇਲਵੇ ਸਟੇਸ਼ਨ ਤੇ ਭਗਵੰਤ ਮਾਨ ਦੇ ਦਰਸ਼ਨ ਜ਼ਰੂਰ ਹੋਣੇ ਚਾਹੀਦੇ ਨੇ। ਇਹ ਮੈਨੂੰ ਦੱਸੋ ਨਾ, ਤੁਹਾਡੀ ਉਹਦਾ ਮਤਲਬ ਤੁਹਾਡੀਆਂ ਪ੍ਰਾਇੋਰਟੀਜ਼ ਹੀ ਗਲਤ ਨੇ ਜੀ। ਇੱਕ ਹਜ਼ਾਰ ਕਰੋੜ ਰੁਪਈਆ ਹਰ ਸਾਲ ਇਹ ਆਪਣੀਆਂ ਮਸ਼ਹੂਰੀਆਂ ਤੇ ਲਾਉਂਦੇ, ਜੇ ਛੇ ਸੌ ਕਰੋੜ ਰੁਪਈਆ ਅਸੀਂ ਐਂਟੀ ਡਰੋਨ ਫੈਸਿਲਿਟੀਜ਼ ਤੇ ਲਾਈਏ, ਘੱਟ ਤੋਂ ਘੱਟ ਆਪਣਾ ਬਾਰਡਰ ਤੇ ਸੁਰੱਖਿਅਤ ਕਰੀਏ।
ਜੀ ਬਾਜਵਾ ਸਾਹਿਬ, ਇਹ ਜੋ ਅ, ਪੰਜਾਬ ਦੇ ਵਿੱਚ
ਦੇਖੋ, ਦਿੱਲੀ ਤੇ ਬਹੁਤ ਦੂਰ ਹੈ, ਤੁਸੀਂ ਮੇਰੀ ਸਮਝਦੇ ਹੋ ਗੱਲ, ਦਿੱਲੀ ਦੂਰ ਰਸਤੇ ਹੈ ਜੀ।
ਜੀ
ਦਿੱਲੀ ਇੱਥੋਂ ਦਾ ਖੜਾਕ ਦਿੱਲੀ ਤੱਕ ਨਹੀਂ ਪਹੁੰਚਦਾ। ਬਟ ਇਹ ਜ਼ਰੂਰ ਹੈ, ਅਸੀਂ ਹੁਣ ਦਸ ਪੰਦਰਾਂ ਦਿਨ ਜਾਵਾਂਗੇ, ਪੰਜਾਬ ਦੇ ਹਾਲਾਤ ਬਾਰੇ ਦਿੱਲੀ ਦੇ ਲੋਕਾਂ ਨੂੰ ਬਕਾਇਦਾ ਤੌਰ ਅਸੀਂ ਜਾਗਰੂਕ ਕਰਾਂਗੇ ਆਹ ਹਾਲਾਤ, ਕਿਉਂਕਿ ਜੇ ਪੰਜਾਬ ਵਿਗੜਿਆ ਤੇ ਦਿੱਲੀ ਤੱਕ ਪਹੁੰਚਣ ਨੂੰ ਕਿੰਨਾ ਚਿਰ ਲੱਗਣਾ ਜੀ।
ਬਸ ਉਹ ਜਿਸ ਤਰੀਕੇ ਨਾਲ ਇਹ ਰੈਵਨਿਊ ਦਿੰਦੇ ਆ ਜੀ ਜਿਹੜਾ।
ਮੈਂ ਤਾਂ ਤੁਹਾਨੂੰ ਮੈਂ ਤਾਂ ਤੁਹਾਨੂੰ ਇਹੀ ਗੱਲ ਆਲਰੇਡੀ ਕਹਿ ਰਿਹਾ ਕਿ ਇੱਥੇ ਕੋਈ ਰੈਵਨਿਊ ਦੇ ਤੇ ਭਾਵੇਂ ਨਾ ਦੇ, ਜਿਹੜਾ ਇਸ ਦੇਸ਼ ਦਾ ਸਿਟੀਜ਼ਨ ਹੈ ਉਹਦੀ ਜ਼ਿੰਦਗੀ ਨੂੰ ਪ੍ਰੋਟੈਕਟ ਕਰਨਾ ਨੈਸ਼ਨਲ ਗਵਰਨਮੈਂਟ ਦਾ ਕੰਮ ਵੀ ਹੈ ਤੇ ਸੂਬੇ ਦੀ ਸਰਕਾਰ ਦਾ ਵੀ। ਹੁਣ ਇਹ ਨਹੀਂ ਗੱਲ ਕਿ ਕੋਈ ਰੈਵਨਿਊ ਦਿੰਦਾ ਸੀ ਇਕੱਲਾ ਉਹਨੂੰ ਹੀ ਪ੍ਰੋਟੈਕਟ ਕਰਨਾ ਹੈ।
ਬਾਜਵਾ ਸਾਹਿਬ
ਜਿਹਦਾ ਜਨਮ ਇਸ ਸੂਬੇ ਵਿੱਚ ਹੋਇਆ ਤੇ ਇਸ ਦੇਸ਼ 'ਚ ਹੋਇਆ, ਉਹ ਭਾਵੇਂ ਅਮੀਰ ਹੈ ਭਾਵੇਂ ਗਰੀਬ ਹੈ, we will have to protect every single citizen of the country. ਇਹ ਗੱਲ ਹੈ ਜੀ।
Bajwa ਸਾਹਿਬ, ਜੈਡ ਸਿਕਿਉਰਿਟੀ ਵੈਭਵ ਦੀ ਔਰ ਸਿਸੋਦੀਆ ਦਾ ਲੋਨ ਜਿਹੜਾ ਪੰਜਾਬ ਦੇ ਵਿੱਚੋਂ ਜਾ ਰਿਹਾ, ਪੰਜਾਬ ਦੇ ਰਿਸੋਰਸਸ ਜਿਹੜੇ ਸਾਰੇ ਦਿੱਲੀ ਵਾਲਿਆਂ ਤੇ ਖਰਚੇ ਜਾ ਰਹੇ, ਇਹ ਤੇ ਕੁਝ ਕਹਿਣਾ ਚਾਹੋ?
ਦੇਖੋ ਜੀ, ਮੈਂ ਤਾਂ ਤੁਹਾਨੂੰ ਪਹਿਲੇ ਦੱਸਿਆ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਜਦੋਂ ਗੋਰਿਆਂ ਨੇ ਪੰਜਾਬ ਦੇ ਵਿੱਚ ਐਂਟਰੀ ਕੀਤੀ, ਇਹਨਾਂ ਪਹਿਲਾ ਆਪਣਾ ਰੀਜੈਂਟ ਸੀ, ਉਹਦਾ ਨਾਂ ਸੀ ਸਰ ਜੌਨ ਲਾਰੈਂਸ, ਉਹਨੂੰ ਘੱਲਿਆ ਸੀ ਪੰਜਾਬ ਪੰਜਾਬ ਨੂੰ ਆਪਣੇ ਥੱਲੇ ਕਰਨ ਵਾਸਤੇ, ਕਬਜ਼ਾ ਕਰਨ ਵਾਸਤੇ। ਤੇ ਵੈਭਵ ਕੁਮਾਰ ਪਹਿਲਾ ਸਰ ਜੌਨ ਲਾਰੈਂਸ ਆ ਗਿਆ ਜੀ।
ਇੱਥੇ ਇੱਥੇ ਕੋਈ ਇਹਦੀ ਜੇ ਤੁਸੀਂ ਸੋਚੋ ਕਿ ਸਰਕਾਰ ਭਗਵੰਤ ਦੀ ਹੈ, ਭਗਵੰਤ ਭਗਵੰਤ ਨਾਂ ਦਾ ਹੀ ਹੈ, ਹੀ is just ਜਿਸ ਤਰ੍ਹਾਂ ਮਖੌਟਾ ਹੀ ਹੈ, ਭਗਵੰਤ ਦੇ ਤੇ ਪੱਲੇ ਹੀ ਕੁਝ ਨਹੀਂ। ਇਸ time government is directly being run by ਜਿਹੜਾ ਇਹਨਾਂ ਦਾ Kejriwal and his own team, and they are looting Punjab.
Rebel.
ਜਿਸ ਤਰ੍ਹਾਂ ਗੋਰਿਆਂ ਨੇ ਪੰਜਾਬ ਲੁੱਟਿਆ ਸੀ, ਇਸ ਤਰ੍ਹਾਂ ਹੀ ਆਪ ਦੀ ਗਵਰਨਮੈਂਟ ਆਂਦੇ ਦੋਵਾਂ ਸਾਲਾਂ 'ਚ ਲੁੱਟੇਗੀ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ we don't have a future in Punjab. ਉਹਨਾਂ ਦਾ ਕੋਈ ਫਿਊਚਰ ਨਹੀਂ, ਬਟ ਤੁਹਾਡੇ ਸਾਰੇ ਰਿਸੋਰਸਸ ਲੁੱਟ ਰਹੇ ਨੇ ਵੱਡੇ ਪੈਮਾਨੇ ਤੇ। ਇਸ ਟਾਈਮ ਲੁੱਟ ਪੁਲਿਸ ਸਟੇਸ਼ਨਾਂ ਤੱਕ, ਰੈਵਨਿਊ ਤਹਿਸੀਲਾਂ ਤੱਕ, ਕਿਸੇ ਮਹਿਕਮੇ 'ਚ ਅੱਜ ਜਿੰਨੇ ਤੁਹਾਡੀਆਂ ਕਾਲਨੀਜ਼ ਤੁਸੀਂ ਕੱਟਦੇ ਹੋ, ਤੁਸੀਂ ਕਿਸੇ ਵੀ ਇੱਕ ਚੀਜ਼ ਤੁਸੀਂ ਕਿ ਇਹ ਦੱਸੋ ਮੈਨੂੰ ਕਿ ਜਿੱਥੇ ਅੱਜ ਪੈਸੇ ਦਾ ਇੱਥੋਂ ਕੁ ਤੱਕ ਇਸਤੇਮਾਲ ਚਲਾ ਗਿਆ ਕਿ ਗੱਲ ਹੀ ਖਤਮ ਹੋ ਗਈ ਜੀ ਸਾਰੀ, ਕੋਈ ਜ਼ਿੰਮੇਵਾਰੀ ਹੀ ਖਤਮ ਹੋ ਗਈ ਹੈ। ਕੋਈ ਐਮ ਐਲ ਏ ਜਿਹੜਾ ਉਹ ਚੌਵੀ ਘੰਟੇ ਇਸੇ ਕੰਮ ਤੇ ਲੁੱਟ ਖਸੁੱਟ ਤੇ ਹੋਏ ਨੇ, ਮਿਨਿਸਟਰ ਇਸ ਕੰਮ ਤੇ ਹੋਏ ਨੇ। ਇਹ ਤੇ ਗਵਰਨਮੈਂਟ ਇਨ ਇਟਸੈਲਫ ਦੇ ਵਿੱਚ ਹੀ ਸਕੈਮ ਹੈ ਜੀ। ਸਾਰਿਆਂ ਨਾਲੋਂ ਵੱਡਾ ਸਕੈਮ ਪਚੱਤਰ ਸਾਲਾਂ ਜੇ ਕੋਈ ਹੋਇਆ ਤੇ ਆ ਪ੍ਰੈਜ਼ੈਂਟ ਸਰਕਾਰ ਦਾ ਹੋਇਆ।
ਸਰ
ਇੱਕੋ ਸੌਰਿਆ ਇਕੱਲਾ ਇਹਨਾਂ ਦਾ ਕਿ ਜਿਨ੍ਹਾਂ ਦੇ ਵਿਆਹ ਨਹੀਂ ਸੀ ਹੋਣੇ, ਛੜੇ ਰਹਿ ਜਾਣੇ ਸੀ, ਉਹਨਾਂ ਦੇ ਸਾਰਿਆਂ ਦੇ ਵਿਆਹ ਹੋ ਗਏ।
ਸਰ ਬਾਜਵਾ ਸਾਹਿਬ, ਆਮ ਲੋਕਾਂ ਦੇ ਵਿੱਚ ਇੱਕ ਡਰ ਪਾਇਆ ਜਾ ਰਿਹਾ, ਸਹਿਮ ਪਾਇਆ ਜਾ ਰਿਹਾ ਕਿ ਇਹ ਅੱਤਵਾਦ ਫਿਰ ਦੁਬਾਰਾ ਉਹੀ ਸ਼ੁਰੂ ਹੋ ਸਕਦਾ ਵਾ।
ਕਾਂਗਰਸ ਪਾਰਟੀ ਨਹੀਂ ਆਉਣ
ਮੇਰੀ ਬੇਨਤੀ ਤੁਹਾਨੂੰ ਕਿੰਨੀ ਵਾਰ ਤੁਹਾਨੂੰ
ਹਾਂ।
ਦੇਊਗੀ ਜੀ।
ਮੈਂ ਕਿੰਨੀ ਵਾਰ ਇਹ ਗੱਲ ਕਹੀ ਹੈ, ਪਹਿਲੇ ਵੀ ਕਾਂਗਰਸ ਨੇ ਪੰਜਾਬ ਨੂੰ ਸ਼ਾਂਤ ਕੀਤਾ ਸੀ, ਆਂਦੇ ਟਾਈਮ ਦੇ ਵਿੱਚ ਵੀ ਇਹ ਇਹ ਜੋ ਕੁਝ ਹੋ ਰਿਹਾ ਇਹ ਪੰਜਾਬ ਕਾਂਗਰਸ ਹੀ ਸ਼ਾਂਤ ਕਰੇਗੀ।
ਹੂੰ।
ਗੱਲ ਬਸ ਇੰਨੀ ਸਮਝ ਲਓ ਜਿਹੜੀ ਤੁਹਾਨੂੰ।